ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਇੱਕ ਡਾਕਟਰ ਬੱਚੀ ਦੀ ਵਿਖਾਉਣੀ ਹੋਊਗਾ।
ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗਾਵਾਂ ਤਾਜ਼ੀਆਂ ਸੂਈਆਂ ਵੇ, ਇੱਕ ਬਾਈ ਕੋਲੇ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੰਬਰ 9877276340।
ਠੀਕ ਆ ਬਾਈ।
ਇੱਧਰ ਬੰਨਣਾ ਇਹਦੇ ਵਿਚਾਲੇ।
ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਹੋਣਾ 10-15 ਦਿਨ।
10 ਤੋਂ 15 ਦਿਨ। ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਹੈ।
ਬੱਚਾ ਬਾਈ। ਦੁੱਧ ਕਿੰਨਾ ਹੁਣ ਨੈਟ?
ਦੁੱਧ ਹੋਊ ਡਾਕਟਰ 12-13 ਕਿਲੋ।
ਠੀਕ ਆ।
ਅਗਲਾ ਤਾਂ ਕਹਿੰਦਾ 16-17 ਕਿਲੋ ਚੋਇਆ ਵਾ ਸਾਡਾ, ਹੁਣ ਹੈਗਾ 12-13 ਕਿਲੋ।
ਖੋਲਿਓ ਬਾਈ, ਤੋਰਿਓ।
ਹਾਂ, ਖੁੱਲਾ ਡੁੱਲਾ।
ਠੀਕ ਆ, ਖੋਲਿਓ ਮਾੜੀ, ਤੋਰ ਦੋ ਜੀ। ਅਡਰ ਕਮਾਲ ਦਾ, ਕੱਲਾ ਕੱਲਾ ਥਣ। ਥਣ ਦੇਖੋ ਬਾਈ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਪੂਰੀ ਵਿੱਤੀ ਤੇ ਥਣ।
ਹਾਂ, ਚਬਾਈ ਚ ਵੀ ਐ ਰੂੰ ਵਰਗੀ ਆ।
ਨਾੜਾਂ ਨੂੜਾਂ ਦੇਖੋ, ਲੇਵੇ ਤੇ ਫੁੱਲ ਚਮਕਦੀਆਂ। ਕੱਦ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ, ਫੁੱਲ ਕੱਦ ਆ, ਸੂਈ ਸਵਾਈ ਆ। 12 ਲੀਟਰ ਦੁੱਧ ਬਾਈ ਕਹਿੰਦਾ ਨੈਟ ਹੁਣ ਤਿਆਰ ਆ ਬਾਈ। ਵੱਡੀ ਗੱਲ, ਮੱਝਾਂ ਵਰਗਾ ਦੁੱਧ ਹੋ, ਫੈਂਟ ਫੁੱਲ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ। ਕਿਆ ਬਾਤ ਆ, ਫੇਸ ਬੜਾ ਸੋਹਣਾ ਹੈ ਕਰਮਾਂ ਵਾਲੀ ਦਾ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਡਾਕਟਰ ਆਪਾਂ ਫੋਨ ਤੇ ਹੀ ਕਰਾਂ, ਮੈਂ ਜਾਇਜ਼ ਹੀ ਕਰਾਂ।
ਠੀਕ ਆ, ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ ਬਾਈ। ਥਣ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਵੀਰੇ 2 ਨੰਬਰ ਤੇ ਵੱਛੀ ਆ ਇਹ,
ਇਹ ਬੱਸੀ ਆ ਡਾਕਟਰ ਗੱਬਣ, ਇਹਨੇ 6ਵਾਂ ਮਹੀਨਾ ਲੱਗ ਜੂ 15 ਤਰੀਕ ਨੂੰ, ਕੱਲ ਨੂੰ 6ਵਾਂ ਮਹੀਨਾ ਲੱਗ ਜੂ 15 ਤਰੀਕ ਨੂੰ।
ਕਿੰਨੇ ਟਾਈਮ ਦੀ ਬਾਈ? ਠੀਕ ਆ ਬਾਈ, ਖੋਲਿਓ ਬਾਈ, ਤੋਰਿਓ ਮਾੜੀ। ਕੱਦ ਚੰਗਾ, ਗੱਬਣ, ਚੈੱਕ ਪਾਸ ਆਣਾ ਵੀਰੇ?
ਹਾਂ, ਚੈੱਕ ਪਾਸ ਆਪਦੀ ਕਰਾ ਕੇ ਗਏ।
ਠੀਕ ਆ, ਚੈੱਕ ਬਾਈ ਕਹਿੰਦਾ ਕਰਵਾਈ ਆ ਬਾਈ, ਆਪਦੀ ਤਸੱਲੀ ਚੈੱਕ ਦੀ ਜ਼ਰੂਰ ਕਰਵਾ ਲਿਓ। ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਗੱਬਣ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਬਈ 25-26 ਲੀਟਰ ਆਇਆ, ਅਰਕੜਿਆਂ ਤੋਂ ਲੈਤੀ ਸੀ, ਉਹਨਾਂ ਕੋਲ ਚੰਗੀਆਂ ਗਾਂਆਂ ਹੀ ਸੀ ਪਟਵਾਰੀਆਂ ਕੋਲੇ, ਉਹਦੀ ਬੱਸੀ ਆ ਇਹ।
ਠੀਕ ਆ ਬਾਈ, ਓਕੇ ਬਾਈ। ਤੇ ਮੁੱਲ ਕੀ ਆ? ਫੋਨ ਤੇ ਹੋ ਜਾ ਮੁੱਲ, ਫੋਨ ਤੇ ਹੋ ਜਾ।
ਹੈ? ਹਾਂ, ਮੁੱਲ ਇਹਦਾ ਵੀ ਫੋਨ ਤੇ।
ਬਹੁਤ ਠੀਕ। ਮੁੱਲ ਬਾਈ ਕਹਿੰਦਾ ਇਹਦਾ ਵੀ ਬਾਈ ਫੋਨ ਤੇ ਹੋ ਜਾਊਗਾ। ਗੱਬਣ ਵੱਛੀ ਆ ਬਾਈ।
ਇਹਦੇ ਧਲਿਆਰਾ ਪਾ ਦਿੰਦਾ ਦੱਸ ਪਹਿਲਾਂ ਹੱਕ ਦੇ ਮੂਹਰੋਂ।
ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਹੈ ਬਾਈ ਇਹ?
ਇਹਨੂੰ ਸੂਈ ਨੂੰ ਹੋ ਗਿਆ ਹੋਣਾ 20 ਕੁ ਦਿਨ, ਮਗਰ ਬੱਸੀ ਆ।
ਬੱਚਾ ਕੀ ਹੈ ਬਾਈ? ਵੱਛੀ ਬੜੀ ਕੁਆਲਿਟੀ ਦੀ ਹੈ ਨਾ। ਦਿਖਾਈ ਬਾਈ ਵੱਛੀ, ਸਮਾਰ ਕੇ ਦਿਖਾ ਲੈ।
ਬੱਸੀ ਬਹੁਤ ਚੰਗੀ ਆ।
ਵੱਛੀ ਬਹੁਤ ਚੰਗੀ ਆ ਬਾਈ, ਫਰੰਟ ਫਰੰਟ ਦੇਖੋ ਵੱਛੀ ਦਾ, ਕਮਾਲ ਦੀ ਆ। ਦੁੱਧ ਕਿੰਨਾ ਬਾਈ ਹੁਣ?
ਦੁੱਧ ਹੂੰ ਡਾਕਟਰ 13-14 ਕਿਲੋ, ਹੁਣ ਚੋਈ ਵੀ ਆ ਤਾਂ ਕਰਕੇ ਪਤਾ ਇਹ ਨਹੀਂ ਲੱਗਦਾ।
ਅੱਛਾ, ਖੋਲਿਓ ਬਾਈ, ਤੋਰਿਓ।
ਖੋਲ ਦੋ ਬਾਈ, ਤੋਰ ਦੋ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਾਰੇ ਥਣ ਵਿੱਥੀ ਤੇ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਦਾ ਰੂੰ ਵਰਗੇ ਆ ਭਾਵੇਂ ਜਵਾਕ ਚੋਈ ਆ, ਬਾਹਲੀ ਪੋਲੀ ਧਾਰ।
ਠੀਕ ਹੈ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ। ਵੱਡੀ ਗੱਲ ਬਈ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਤੋਰਾ ਤਾਰਾ ਦੇਖੋ ਕਰਮ ਵਾਲੀ ਦਾ ਚੰਗਾ ਗਾ। ਮੁੱਲ ਵੀਰੇ ਫੋਨ ਤੇ ਹੋ ਜਾਣਾ?
ਇਹਦਾ ਵੀ ਫੋਨ ਤੇ ਹੀ ਕਰਾਂ ਮੈਂ, ਆਪਾਂ ਜਾਇਜ਼ ਹੀ ਕਰਾਂਗੇ ਲੈਣ ਦੇਣ ਵਾਲੀ।
ਬਸ ਬਹੁਤ ਠੀਕ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਮੁੱਲ ਆ ਇਹਦਾ ਜਿਹੜਾ ਫੋਨ ਤੇ ਹੋ ਜਾਣਾ। ਤੋਰਾ ਤਾਰਾ ਚੰਗਾ, ਚੰਗੀ ਆ ਵੈੜ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਬਈ। ਗੱਬਣ ਵੱਛੀ ਆ, ਦੋ ਤਾਜ਼ੀਆਂ ਸੂਈਆਂ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।